ਲੈ ਸੱਜਣੋ, ਪਿੰਡ ਬਾਗੜੀਆਂ ਤੋਂ ਨਾ ਝੋਟੀ ਬਾਈ ਕੋਲ ਇੱਕ ਦਿਖਾਉਣ ਪਹੁੰਚੇ ਆ, ਪਰ ਇਹ ਮੰਨ ਲਓ ਵੀ ਝੋਟੀ ਦੇਖ ਕੇ ਨਾ ਭੁੱਖ ਲਹਿੰਦੀ ਆ, ਇਦਾਂ ਦੀ ਝੋਟੀ ਆ। ਦੰਦਾਂ 'ਚ ਵੀ ਇਹ ਮੰਨ ਲਓ ਵੀ ਸ਼ਾਇਦ ਇਹਨੇ ਦੁੱਗ ਦੇ ਸਿੱਟੇ ਨੇ ਹੋਣੇ ਹੁਣੇ, ਤੇ ਬਾਕੀ ਬਾਹਲੀ ਕਮਾਲ ਦੀ ਝੋਟੀ ਆ। ਪਿੰਡ ਬਾਗੜੀਆਂ ਤੇ ਜ਼ਿਲ੍ਹਾ ਬਾਈ ਨੂੰ ਰਹਿ ਜਾਂਦਾ ਸੱਜਣੋ ਮਲੇਰਕੋਟਲਾ। ਗੱਲਬਾਤ ਬਾਈ ਨਾਲ ਕਰਾ ਦੂੰਗਾ। ਤੇ ਜਿਹੜੇ ਪਸ਼ੂ ਬਾਈ ਕੋਲ ਰੱਖੇ ਹੋਏ ਆ ਨਾ, ਬਹੁਤ ਕਮਾਲ ਦੇ ਆ। ਕੱਦ ਕਾਠ ਵਾਲੇ ਮਾਮਲੇ 'ਚ ਇਹ ਲਾ ਲਿਓ ਵੀ ਫੁੱਲ ਵੱਡੀਆਂ, ਚੰਗੇ ਰਿਕਾਰਡ ਵਾਲੀਆਂ, ਇਹ ਵੀ ਚੰਗੇ ਸੀਮਨ ਦੀ ਆ ਤੇ ਲੱਗਿਆ ਵੀ ਚੰਗਾ। ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ। ਆਜੋ ਜੀ, ਹੋਰ ਕੀ ਹਾਲ ਹੈ ਜੀ?
ਠੀਕ ਹੈ ਜੀ।
ਚੜ੍ਹਦੀ ਕਲਾ।
ਹੋਰ ਚੜ੍ਹਦੀ ਕਲਾ ਜੀ।
ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਤਰਸੇਮ ਸਿੰਘ, ਪਿੰਡ ਬਾਗੜੀਆਂ ਤੇ ਨੰਬਰ 9814250704।
ਹਾਂਜੀ। 9814250704 ਹਨਾ। ਆ ਸੁਭਾਅ ਦੀ ਬਹੁਤ ਠੰਡੀ ਆ ਝੋਟੀ ਹੈ ਨਾ।
ਹਾਂਜੀ, ਬਹੁਤ ਸਾਊ ਹੈ ਜੀ।
ਤੇ ਬਾਕੀ ਕਰੀ ਪਹਿਲਾਂ ਤੇ ਕੱਦ ਦਾ ਆਈਡੀਆ ਕਰਾ ਦੀ, ਕਈ ਭਰਾ ਨਾ ਕਮੈਂਟ ਕਰਨ ਲੱਗ ਜਾਂਦਾ ਵੀ ਉਹ ਵੱਡੀ ਵੱਡੀ ਬਣਾਉਂਦੇ ਆ। ਇਹ ਇੱਥੇ ਲਿਆ ਕੈਮਰਾ ਦਿਓ ਜੀ ਸਾਈਡ ਮਾੜੀ ਜੀ, ਇਹ ਇੱਥੋਂ ਕਰਾ ਦੀ ਚੈੱਕ ਇਹਨੂੰ। ਦੰਦਾਂ 'ਚ ਕਿਵੇਂ ਆ ਜੀ?
ਦੰਦਾਂ 'ਚ ਜੀ ਇਹ ਖੀਰੀ ਸੀ, ਅੱਜ ਹੀ ਦੰਦ ਤੋੜਿਆ ਇੱਕ ਦੁੱਗ ਦਾ।
ਠੀਕ ਆ ਗੱਲ ਆ, ਅੱਜ ਹੀ ਸਿੱਟਿਆ।
ਖੀਰੀ ਅੱਜ ਹੀ ਸਵੇਰੇ ਆ ਕੇ, ਰਾਤ ਕੱਲ ਬੰਦੇ ਦੇਖ ਕੇ ਗਏ ਨੇ ਜਾਂ ਖੀਰੀ ਸੀ, ਆ ਹੁਣ ਹੀ ਦੰਦ
ਠੀਕ ਹੈ ਗੱਲ, ਠੀਕ ਹੈ ਗੱਲ। ਆ ਕੱਲ ਖੀਰੀ ਤੀ ਤੇ ਅੱਜ ਕਹਿ ਲਈਏ ਇੱਕ ਦੰਦ ਇਹਨੇ ਸਿੱਟਤਾ। ਚੈੱਕ ਸੱਜਣੋ ਆਪਾਂ ਨੇ ਕਰ ਲਿਆ।
ਕਰਾ ਦਿੰਦੇ ਆ।
ਆਪ ਕਿਹੜੇ ਸੀਮਨ ਦੀ ਆ? ਬਾ ਕੋਈ ਚੱਕਰ ਹੀ ਨਹੀਂ, ਮੈਂ ਚੈੱਕ ਕਰ ਲਿਆ ਤਾਂ ਕਰ ਲਿਆ ਸਮਝ ਲਓ।
ਆਪ M-29 ਦੀ ਹੈ,
ਚਲਾ ਦੇ ਬਈ ਇਹਨੂੰ। ਤੇ ਸੀਮਨ ਕਿਹੜਾ ਲੱਗਿਆ ਇਹਦੇ?
ਇਹਦੇ ਸੀਮਨ ਲੱਗਿਆ ਅਨਮੋਲ ਰਤਨ ਦਾ।
ਆਪ M-29 ਦੀ, ਸੀਮਨ ਅਨਮੋਲ ਰਤਨ ਦਾ। ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕਰਿਆ ਜੀ?
ਮਾਂ 18 ਪਲੱਸ ਦੁੱਧ ਦਿੱਤਾ ਮਾਂ ਨੇ।
18 ਤੋਂ ਪਲੱਸ।
ਹਾਂਜੀ, ਇਹ ਤੀਜੇ ਸੂਏ ਦੀ ਕੱਟੀ ਆ ਉਹਦੀ।
ਤੇ ਇਹ ਹਾਂਜੀ ਇਹ ਕਹਿ ਸਕਦੇ ਆ ਵੀ ਸਾਰੇ ਰਿਕਾਰਡ ਨੇ ਆਪਣੇ ਕੋਲ ਇਹਦੇ, ਫੁੱਲ ਰਿਕਾਰਡ A ਤੋਂ Z ਤੱਕ।
ਹਾਂਜੀ, ਸਾਰੇ ਟੋਟਲ ਫੁੱਲ। ਹਾਂਜੀ ਹਾਂਜੀ, ਟੋਟਲ।
ਆ ਥਣ ਸੱਜਣੋ ਇਦਾਂ ਦਾ ਲੱਗਿਆ ਵੀ ਜਿੱਦਾਂ ਦਾ ਆਪਾਂ ਕਹਿ ਲਈਏ ਵੀ ਬਈ ਯਾਰ 20 ਲੱਖ ਵਾਲੀ ਮੱਝ ਨੂੰ ਲੱਗਿਆ ਹੁੰਦਾ ਹਨਾ, ਕਹਾਉਂਦੀ ਆ ਝੋਟੀ ਆਪਦੇ ਆਪ ਕਹਿ ਲਈਏ। ਤਕਰੀਬਨ ਤਕਰੀਬਨ ਜੈਡ ਬਲੈਕ ਵਾਂਗੂ ਆ ਗਈ, ਥੋੜੀ ਜਿਹੀ ਪੁੰਜੜ ਵਾਈਟ ਆ ਥੱਲਿਓਂ। ਤੇ ਇਹ ਮੰਨ ਲਓ ਸੱਜਣੋ ਹਲੇ ਨਾ ਇਹਨੂੰ ਤੁਸੀਂ ਖੀਰੀ ਮੰਨ ਲਿਓ, ਦੁੱਗੀ ਮੰਨ ਲਿਓ, ਵੀ ਜਦੋਂ ਨੂੰ ਬਾਈ ਕਹਿ ਲਈਏ ਸੂਇਆਂ 'ਚ ਜਾਊਗੀ। ਪਰਲੇ ਬੰਨੇ ਖੜ ਕੇ ਬੰਦਾ ਤਾਂ ਨਹੀਂ ਦੀਂਦਾ ਇਹਦੇ ਹਨਾ, ਫੁੱਲ ਵੱਡੀਆਂ 'ਚ ਹੀ ਆਊਗੀ।
ਨਹੀਂ ਜੀ, ਫੁੱਲ ਵੱਡੀਆਂ ਜੀ। ਹਾਂਜੀ ਹਾਂਜੀ
ਆ ਮੁੱਲ ਕਹਿ ਲਈਏ ਵੀ ਮੋੜ ਦੂਗੀ।
ਹਾਂਜੀ,
ਆ ਕਮਾਲ ਆ, ਇੱਥੋਂ ਜਿੰਨੇ ਦੀ ਅੱਜ ਖਰੀਦੋਗੇ, ਅੱਗੇ ਆਪਾਂ ਕਦੇ ਵੀਡੀਓ 'ਚ ਅੱਜ ਤੱਕ ਨਹੀਂ ਕਿਹਾ ਵੀ ਅਗਲੇ ਸਾਲ ਉਦੋਂ ਦੁੱਗਣੇ ਦੀ ਵੇਚ ਲਓਗੇ। ਜਿੰਨੇ ਦੀ ਮੈਂ ਅੱਜ ਜਾਊ, ਨਾਲੇ ਦੁੱਧ ਪਿਆਊ ਤੇ ਨਾਲੇ ਕਹਿ ਲਈਏ ਇੱਕ ਬੱਚਾ ਦੇ ਜੂ ਘਰੇ।
ਬਿਲਕੁਲ। ਹਾਂਜੀ ਹਾਂਜੀ,
ਬਰੀਡਿੰਗ ਦੇ ਮਾਮਲੇ 'ਚ ਬੈਸਟ ਝੋਟੀ ਰਹੂਗੀ। ਪਰ ਥਣ ਲੇਵੇ ਦੀ ਸਾਫ਼ ਬਿਲਕੁਲ। ਤੇ ਦਿਨ ਕਿੰਨੇ ਕੱਢੂਗੀ ਜੀ?
ਇਹ 10 ਤਰੀਕ ਨੂੰ ਇਹਦੇ ਦਿਨ ਪੂਰੇ ਨੇ ਜੀ, ਬਾਕੀ ਹੁਣ ਪਲੂਣ ਹੈ, ਵੱਧ ਘੱਟ ਵੀ ਕਰ ਸਕਦੀ ਹੈ।
ਠੀਕ ਆ ਗੱਲ,
10 ਤਰੀਕ ਇਹਦੀ ਉਹ ਹੈ ਡੇਟ, ਫਿਕਸ ਡੇਟ ਹੈ।
ਫਿਕਸ ਡੇਟ ਕਹਿ ਲਈਏ।
ਹਾਂਜੀ, 10 ਮਹੀਨੇ ਪੂਰੇ ਹੋ ਜਾਣੇ ਆ।
ਅੱਜ ਤਕਰੀਬਨ ਕਹਿ ਲਈਏ 7 ਤਰੀਕ ਹੋ ਗਈ, ਵੀ ਤਰੀਕ ਦੇ ਹਿਸਾਬ ਨਾਲ 3 ਦਿਨ ਪੈਂਡਿੰਗ ਨੇ, ਪਰ ਪੋੜਾ ਪੋੜਾ ਇਹਦਾ ਨਮਾਇਆ ਕਹਿ ਲਈਏ ਬਾਈ ਕਿਤੋਂ ਲੱਗਦਾ ਨਹੀਂ ਹਨਾ।
ਹਾਂਜੀ, ਲੈ ਸਕਦੀ, ਹਫਤਾ ਲੈ ਸਕਦੀ ਉਮੀਦ ਹੈ, ਪਰ ਦੇਖੋ ਬਾਕੀ ਹੁਣ ਪਲੂਣਾ ਦਾ ਪਤਾ ਨਹੀਂ ਲੱਗਦਾ ਕਦੇ।
ਆ ਲਿਆ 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 ਲਿਆ। ਠੀਕ ਆ ਗੱਲ ਆ, ਹਫਤੇ ਦੇ ਲਗਭਗ ਜੇ ਆ ਗਈ, ਤਕਰੀਬਨ ਤਕਰੀਬਨ ਇੱਕ ਹਫਤੇ ਲਗਭਗ ਬਾਈ ਕਹਿੰਦਾ ਕੱਢ ਦੂ।
ਹਾਂ,
ਤੇ ਨਸਲ ਬਰੀਡ ਵਾਲਾ ਨਾ ਸੱਜਣੋ ਇਹਦੇ 'ਚ ਕੋਈ ਲੇਖਾ ਨਹੀਂ ਆ। ਉਰਲੇ ਬੰਨੇ ਲਿਆ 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 ਲਿਆ, ਇਹ ਇੱਥੇ ਰੋਕ ਲਾ, ਫੇਸ ਕਰ ਦੇ ਉਧਰਲੇ ਬੰਨੇ, ਮੂੰਹ ਕਰ ਦੇ ਉਧਰ ਝੋਟੀ ਦਾ। ਇਹ ਇੱਥੋਂ ਇੱਥੋਂ ਆ ਜਾ ਗਰੀ, ਦੰਦ ਵੀ ਦਿਖਾ ਦੇ ਲੈ, ਆਪਾਂ ਹੀ ਦਿਖਾ ਦਿੰਦੇ ਪੱਟ ਕੇ। ਲੈ ਬਾਈ ਨੂੰ ਬੁਲਾਉਣ ਦੀ ਵੀ ਲੋੜ ਨਹੀਂ, ਇੰਨੀ ਕੁ ਨਿੱਘੀ ਆ ਲੈ, ਇੱਕ ਦੰਦ ਹੀ ਸੱਟਿਆ।
ਇੱਕ ਤੋੜਿਆ, ਇੱਕ ਰਹਿੰਦਾ ਹਜੇ।
ਸੁਭਾਅ ਦੀ ਬਿਲਕੁਲ ਠੰਡੀ ਸੀਲ ਆ, ਕੱਦ ਕਾਠ ਵਾਲਾ ਕਹਿ ਲਈਏ, ਇਹਦਾ ਕੋਈ ਲੇਖਾ ਨਹੀਂ।
ਜਿਵੇਂ ਮਰਜ਼ੀ ਜੀ, ਚਾਹੇ ਲੱਤ ਚੱਕ ਇਹਦੀ, ਇਹ ਲੱਤਾਂ ਚੱਕ ਲਓ ਜੀ ਚਾਹੇ ਲੱਤ।
ਇਹ ਇੱਥੋਂ ਦਿਖਾ, ਇੰਨੀ ਠੰਡੀ ਸੁਭਾਅ ਦੀ ਵੀ ਗਰਮ ਗੁਰਮ ਵਾਲਾ ਸੀਨ ਨਹੀਂ ਜਮੀ।
ਹਾਂ ਜੀ ਹਾਂ ਹਾਂ, ਜਮਾ ਹੀ ਗਰਮ ਵਾਲਾ ਕੰਮ ਨਹੀਂ ਹੈ। ਹੁਣ ਤਾਂ ਤੁਹਾਡੇ ਕਰਕੇ ਤਿਲਕ, ਜੇ ਮੈਂ ਲੱਤ ਚੱਕ ਲੈਣਾ, ਜਿਹੜੀ ਮਰਜ਼ੀ ਲੱਤ ਚਕਾ ਲਓ।
ਠੀਕ ਹੈ ਗੱਲ, ਠੀਕ ਹੈ। ਅੱਲਾ ਲੈ ਕਮਾ ਕੇ ਬੰਦੇ ਬਾਈ, ਲੈ ਚੱਲ ਲੈ ਚੱਲ। ਆਪ M-29 ਦੀ ਆ, ਲੱਗਿਆ ਇਹਦੇ ਅਨਮੋਲ ਰਤਨ, ਗਾਰੰਟੀ ਰਹੂਗੀ ਉਹ ਚੀਜ਼ ਦੀ।
ਹਾਂਜੀ ਹਾਂਜੀ ਬਿਲਕੁਲ।
ਕਿਤੇ ਕੋਈ ਭਰਾ ਕਮੈਂਟ ਕਰਦੇ, ਕਿਤੇ ਕੋਈ ਭਰਾ ਕਹੀ ਜਾਵੇ ਵੀ ਯਾਰ M29 ਦੀ ਨਹੀਂ ਹੈਗੀ।
ਹਾਂਜੀ ਨਾ ਜੀ ਨਾ, ਮੈਂ ਕਿਹਾ ਮੇਰੀ ਜ਼ਿੰਮੇਵਾਰੀ ਹੈ ਜੀ। ਆਹ ਵੀਡੀਓ 'ਚ ਬੋਲਦੇ ਆ, ਜੇ ਇਸ ਗੱਲ ਦਾ ਜਿੱਥੋਂ ਮੇਰੇ ਸਟਰਾ ਆਉਂਦੇ ਨੇ ਉਹਨਾਂ ਤੋਂ ਵੀ ਮੈਂ ਕਹਾ ਸਕਦਾ।
ਠੀਕ ਆ, ਲਿਆ ਬਾਈ ਉਰਲੇ ਬੰਨੇ ਲਿਆ।
ਮੈਂ ਕਦੇ ਆਪਣਾ ਭਰਾਇਆ ਨਹੀਂ ਟੀਕਾ, ਆਪਦੇ ਮੈਂ ਸਿਲੰਡਰ 'ਚ ਹੀ ਰੱਖਦਾ ਟੀਕੇ ਲਿਆ ਕੇ, ਆਪ ਭਰਾਉਣਾ ਆਪਦੇ ਟੀਕੇ।
ਠੀਕ ਆ ਗੱਲ, ਠੀਕ ਆ ਜੀ, ਠੀਕ ਆ ਗੱਲ। ਉਹ ਲਿਆ ਲਿਆ ਲਿਆ, ਰੋਕਦਾ ਇੰਨਾ ਟਾਈਮ, ਉਰਲੇ ਬੰਨੇ ਲਿਆ। ਤੇ ਸਿੰਗ ਤਾਂ ਐ ਕਹਿ ਲਈਏ ਬਾਈ ਹਲੇ ਨਾਲ ਲਾਊਗੀ ਹਜੇ, ਹਨਾ?
ਹਾਂਜੀ ਲਾਓ, ਹਜੇ ਤਾਂ ਹਜੇ ਬੱਚਾ ਹੈ ਜੀ।
ਕਿੰਨਾ ਦੁੱਧ ਪਾ ਸਕਦੀ ਆ ਆਈਡੀਆ? ਕਿਉਂਕਿ ਇਹ ਪਹਿਲਣ ਆ, ਆਪਣਾ ਇੱਕ ਗੈਸ ਆ।
14 ਪਲੱਸ, 14 ਪਲੱਸ ਪਾਊ ਜੀ, ਪਹਿਲਣ ਹੋਵੇ ਚਾਹੇ 14 ਪਲੱਸ ਪਾਊਗੀ।
ਠੀਕ ਹੈ ਗੱਲ,
ਜਾਤ ਦੇਖੋ ਤਾਂ ਸਹੀ ਕਿੰਨੇ ਪਤਲੇ ਪਿੰਡੇ ਦੀ ਕੱਟੀ ਆ। ਲਓ
ਠੀਕ ਹੈ ਗੱਲ। ਤੇ ਬਾਕੀ ਬਾਈ ਕਹਿੰਦਾ ਨਾ ਜਿਹੜੇ ਸੀਮਨ ਦੀ ਤੁਹਾਨੂੰ ਦੱਸਤੀ ਉਹਦੀ ਗਾਰੰਟੀ ਦਊ। ਤੇ ਇੱਕ ਖਾਸ ਗੱਲ ਹੋਰ ਹੈ ਇਹ ਸੱਜਣ ਦੀ, ਬਾਈ ਕਹਿੰਦਾ ਨਾ ਸੀਮਨ ਆਪ ਜਾ ਕੇ ਲੈ ਕੇ ਆਉਨੇ, ਵੀ ਇੱਥੇ ਤਾਂ ਨਾ ਕਿਸੇ ਤੇ ਯਕੀਨ ਹੀ ਨਹੀਂ ਕਰੀਂਦਾ। ਤੇ ਸੁਭਾਅ ਇੱਥੋਂ ਕਰਾ ਦੀ ਗਰੀ ਚੈੱਕ, ਗਰਮ ਗਰਮ ਵਾਲਾ ਸੀਨ ਨਹੀਂ, ਲੈ ਜਿੱਥੇ ਮਰਜ਼ੀ ਬਿਠਾ ਦੇ।
ਆਪਣਾ ਹਰਿਆਣੇ ਵਾਲਾ ਰਾਜਿੰਦਰ ਗੰਗੂਏ ਵਾਲਾ ਮੇਰਾ ਦੋਸਤ ਮਿੱਤਰ ਰਿਹਾ, ਅਸੀਂ ਉਹ ਤੋਂ ਮੱਝਾਂ ਲਿਆਉਂਦੇ ਰਹੇ ਪਹਿਲਾਂ, ਉਹਨੇ ਬਾਅਦ ਚ ਝੋਟਾ ਰੱਖਿਆ।
ਹਾਂਜੀ ਠੀਕ ਹੈ ਗੱਲ,
ਉਹ ਮੇਰੇ ਕੋਲ ਆਪ ਵੀ ਛੱਡ ਜਾਂਦਾ ਲੋੜ ਪੈਂਦੀ ਹੈ, ਮੈਂ ਵੀ ਜਾ ਕੇ ਲੈ ਕੇ ਆਉਣਾ ਉਹਦੇ ਕੋਲੋਂ ਸੀਮਨ ਮੈਂ ਖੁਦ।
ਠੀਕ ਹੈ ਜੀ, ਠੀਕ ਹੈ ਗੱਲ। ਵੀ ਸੀਮਨ ਆਪਾਂ ਆਪ ਜਾ ਕੇ ਲੈ ਕੇ ਆਉਣੇ ਆ।
ਹਾਂਜੀ ਹਾਂ, ਪਹਿਲਾਂ M-29 ਦਾ ਵੀ ਮੈਂ ਆਪ ਜਾ ਕੇ ਲੈ ਕੇ ਆਇਆ ਜਦੋਂ ਇਹ ਹੋਈ।
ਠੀਕ ਹੈ ਗੱਲ। M-29 ਦਾ ਕਹਿੰਦੇ ਚੋਖੇ ਪੈਸਿਆਂ ਦਾ ਹੋ ਰਿਹਾ ਸੀ ਮੈਨੂੰ ਨਾ, ਬਲੈਕ ਵਾਲਾ ਕੰਮ ਹੀ ਹੋ ਰਿਹਾ।
ਹਾਂ ਹਾਂਜੀ, ਉਹ ਉਦੋਂ ਠੀਕ ਸੀ ਜੀ ਜਦੋਂ ਮੈਂ ਲੈ ਕੇ ਆਇਆ, ਹੁਣ ਤਾਂ ਬਲੈਕ ਵਾਲੀ ਗੱਲ ਆ।
ਠੀਕ ਹੈ ਗੱਲ। ਇਹ ਇੱਥੋਂ ਇੱਥੋਂ ਕਰਾ ਦੀ ਗਰੀ ਚੈੱਕ। ਇਹ ਖੀਰੀ ਦਾ ਨਾ ਤੁਹਾਨੂੰ ਤੋਹਫਾ ਪੀਸ ਲੱਗਿਆ ਦਿਖਾਉਣਾ, ਪਰ ਬਾਈ ਕਹਿੰਦਾ ਆਪਾਂ ਦੁੱਗੀ ਕਹਿ ਕੇ ਦੇਣੀ ਹੈ, ਚਾਹੇ ਇੱਕ ਦੰਦ ਹੀ ਸਿੱਟਤਾ ਨਾ।
ਨਾ ਨਾ, ਅਸੀਂ ਬਲਦ ਭਜਾਉਣੇ ਆ ਜੀ, ਇੱਕ ਦੰਦ ਗੇਰ ਗਿਆ ਕਹਿੰਦੇ ਨੇ ਦੁੱਗਾ ਹੋ ਗਿਆ, ਭੱਜਣ ਨਹੀਂ ਦਿੰਦੇ ਉਹਨੂੰ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ। ਪੈਸੇ ਕਿੰਨੇ ਬਾਈ ਇਹਦੇ?
ਐਸੇ 1.5 ਲੱਖ ਰੁਪਇਆ ਲੈਣਾ ਜੀ, ਲੈਣ ਦੇਣਾ ਕੋਈ ਮੁੱਲ ਨਹੀਂ ਕਰਿਆ ਸੀ ਇਹਦਾ।
ਛੋਟ ਕਰ ਦਾਂਗੇ ਮਾੜੀ ਮੋਟੀ, ਮਾਨਤਾਨ ਥੋੜਾ ਬਹੁਤਾ।
ਛੋੜ ਮਾਨਤਾਨ ਕਰ ਦਾਂਗੇ ਵੀ ਤੁਹਾਡੀ ਵੀਡੀਓ ਦੇਖ ਕੇ ਆਉਂਦਾ ਜਿਹੜਾ ਕੋਈ, ਉਹਨੂੰ ਜ਼ਰੂਰ ਮਾਨਤਾਨ ਕਰਾਂਗੇ।
ਠੀਕ ਹੈ ਗੱਲ, ਠੀਕ ਹੈ, ਠੀਕ ਹੈ ਗੱਲ। ਆ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ, ਪਰ ਝੋਟੀ ਸੱਜਣੋ ਬਾਹਲੀ ਕਮਾਲ ਦੀ ਦਿਖਾਤੀ, 5 ਸਟਾਰ ਕੱਟੀ ਦਿਖਾਤੀ, ਤੇ ਦੇਖ ਕੇ ਇਹ ਕਹਿ ਲਈ ਵੀ ਥਕਾਵਟ ਜੀ ਦੂਰ ਹੁੰਦੀ ਆ ਨਾ।
ਹਾਂਜੀ GuRi, 2-2 ਲੱਖ ਰੁਪਈਆ ਮੰਗਦੇ ਨੇ ਇਆਂ ਜਿਹੀਆਂ ਕੱਟੀਆਂ ਦਾ, ਅਸੀਂ ਬਿਲਕੁਲ ਨਹੀਂ, ਅਸੀਂ ਕਹਿੰਦੇ ਵੀ ਜਾਇਜ਼, ਅਗਲਾ ਵੀ ਕੁਛ ਖੱਟੇ, ਸਾਤੋਂ ਵੀ ਲਿਜਾਂਦਾ ਵੀ ਰਹੇ ਅੱਗੇ ਵਾਸਤੇ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ। ਆ ਨੰਬਰ ਬੋਲ ਦਿਓ ਜੀ।
9814250704।
ਹਾਂਜੀ, 9814250704 ਆ ਗਿਆ ਬਾਈ ਦਾ ਨੰਬਰ। ਪਿੰਡ ਆ ਗਿਆ ਸੱਜਣੋ ਬਾਗੜੀਆਂ, ਜ਼ਿਲ੍ਹਾ ਮਲੇਰਕੋਟਲਾ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।